ਕੋਈ ਸ਼ਾਹੂਕਾਰ ਸੰਤਾਂ ਕੋਲੇ ਆਉਣ ਲੱਗ ਗਿਆ, ਚੌਧਰੀ ਸੀ ਇਲਾਕੇ ਦਾ। ਉਹ ਕਹਿੰਦਾ, ਸੰਤ ਜੀ ਮੈਨੂੰ ਆਪਦਾ ਚੇਲਾ ਬਣਾ ਲਓ, ਆ ਕਿੰਨੇ ਫਿਰ ਲੋਕ ਆ ਜਿਆ ਕਰਨਗੇ ਜਦੋਂ ਮੈਂ ਆ ਗਿਆ, ਮੇਰੇ ਨਾਲ ਸਾਰੇ ਤੇਰੇ ਡੇਰੇ 'ਚ ਰੌਣਕ ਹੋ ਜਾਊਗੀ। ਸੰਤਾਂ ਨੇ ਕਿਹਾ ਇਹਨੂੰ ਦੂਰ ਰੱਖੋ, ਪਰੇ ਦਫਾ ਕਰੋ, ਹੰਕਾਰ ਦਾ ਭਰਿਆ ਪਿਆ ਅਭਿਮਾਨੀ ਬੰਦਾ, ਜਿਸ ਕਾ ਅੰਦਰ ਰਾਜ ਅਭਿਮਾਨ, ਚੌਧਰੀ ਆ ਅਭਿਮਾਨ ਦਾ ਭਰਿਆ ਗੋਡੇ ਗੋਡੇ ਲੱਖ ਲੱਖ। ਬਥੇਰੇ ਵਾਰੀ ਟਲਿਆ, ਆਖਰ ਨੂੰ ਕਹਿੰਦਾ ਨਹੀਂ ਮੈਨੂੰ ਆਪਣਾ ਸੇਵਕ ਬਣਾਓ, ਆ ਸਾਰਾ ਇਲਾਕਾ ਆਜੂ ਤੁਹਾਡੇ ਡੇਰੇ। ਸੰਤ ਕਹਿੰਦਾ ਇਹਨੇ ਖਹਿੜਾ ਨਹੀਂ ਛੱਡਣਾ, ਚਲੋ ਇਹਦਾ ਇਲਾਜ ਵੀ ਕਰਦੇ ਨੇ, ਮੰਨਣਾ ਤਾਂ ਹੈ ਨਹੀਂ। ਸੰਤ ਕਹਿੰਦੇ ਸਰੀਏ ਦਾ ਟੁਕੜਾ ਚੁੱਕਿਆ, ਸੰਤਾਂ ਨੇ ਆਪਣੇ ਕੋਲੋਂ ਪਾਰਸ ਕੱਢਿਆ, ਉਹਦੇ ਤੇ ਘਸਾਤਾ ਤੇ ਉਹ ਸੋਨਾ ਬਣ ਗਿਆ, ਉਹਨੂੰ ਦੇਤਾ। ਕਹਿੰਦੇ ਜਾ ਸ਼ਹਿਰ 'ਚ ਦਿਖਾਇਆ। ਜਦ ਉਹਨੇ ਜੌਹਰੀਆਂ ਨੂੰ ਚੈੱਕ ਕਰਾਇਆ, ਆ ਕੇ ਕਹਿੰਦਾ ਜੀ ਇਹ ਤਾਂ ਸੋਨਾ ਹੈ, ਪਿਓਰ ਸੋਨਾ ਹੈ, ਸ਼ੁੱਧ ਸੋਨਾ ਹੈ। ਕਹਿੰਦੇ ਕਿਵੇਂ ਬਣਿਆ? ਕਹਿੰਦੇ ਪਾਰਸ ਨਾਲ। ਕਹਿੰਦੇ ਫਿਰ ਆ ਲੋਹੇ ਦੀ ਗਾਗਰ ਪਈ ਹੈ, ਇਹ ਤੂੰ ਚੁੱਕ ਕੇ ਲਿਆ। ਉਹ ਗਾਗਰ ਲੈਣ ਗਿਆ, ਸੰਤਾਂ ਨੇ ਪਤਲਾ ਜਿਹਾ ਉਹਦੇ ਉੱਤੇ ਕਾਗਜ਼ ਕੁਆਇਟ ਕਰਤਾ, ਕਾਹਦੇ ਤੇ? ਪਾਰਸ ਤੇ। ਉਹ ਪਾਰਸ ਨੂੰ ਗਾਗਰ ਦੇ ਵਿੱਚ ਰੱਖ ਕੇ ਤੇ ਸੰਤ ਕਹਿੰਦੇ ਵੀ ਉਹ ਸਾਹਮਣੇ ਰੱਖ ਕੇ ਤੇ ਤੂੰ ਤਾਲਾ ਲਾ ਕੇ ਚਾਬੀ ਆਪਦੇ ਕੋਲੇ ਰੱਖਣੀ। ਚੌਧਰੀ ਨੂੰ ਕਹਿੰਦੇ, ਕਹਿੰਦਾ ਸਤ ਵਚਨ ਜੀ। ਹੁਣ ਜਦੋਂ ਸੇਵਾ ਕਰਿਆ ਕਰੇ, ਓਏ ਤੁਸੀਂ ਤੁਰੇ ਫਿਰਦੇ ਆ, ਮੈਂ ਇਲਾਕੇ ਦਾ ਚੌਧਰੀ ਵੇਖ ਸੇਵਾ ਕਰਦਾ ਆ, ਮੈਨੂੰ ਵੇਖ ਕੇ ਕਿੰਨੇ ਲੋਕ ਆਉਂਦੇ ਆ, ਉਹ ਤੁਸੀਂ ਬੈਠੇ ਆ, ਓਏ ਮੈਂ ਭਾਂਡੇ ਮਾਂਜਦਾ। ਬਸ ਸਾਰੀ ਦਿਹਾੜੀ ਮੈਂ ਕਰਦਾ ਮੈਂ ਕਰਦਾ ਕਰੀ ਜਾਵੇ। 8-9 ਸਾਲ ਲੰਘ ਗਏ, ਮਨ ਵੀ ਸ਼ਾਂਤ ਨਾ ਹੋਇਆ ਤੇ ਬਸ ਲੱਗ ਗਿਆ ਫਿਰ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਤਾਂ ਹੀ ਲੱਗਦੇ ਹੁੰਦੇ ਆ ਇਹ। ਜਦੋਂ ਬਚਨ ਤਾਂ ਮੰਨਣਾ ਨਹੀਂਗਾ, ਵਿਖਾਵਾ ਕਰਨਾ, ਗੱਲ ਕੋਈ ਮੰਨਣੀ ਨਹੀਂ। ਸੰਤ ਨੇ ਕਿਹਾ ਵੀ ਹੁਣ ਜਦੋਂ ਸੁਣਿਆ, ਕਹਿੰਦੇ ਵੀ ਹੁਣ ਇਹਦਾ ਇਲਾਜ ਕਰਨਾ ਪਊਗਾ। ਉਹ ਸੰਤ ਉਹਨੂੰ ਕਹਿੰਦੇ ਵੀ ਜਿਹੜੀ ਗਾਗਰ ਰੱਖੀ ਆ, ਚਾਬੀ ਤੇਰੇ ਕੋਲੇ ਆ? ਕਹਿੰਦਾ ਹਾਂਜੀ। ਕਹਿੰਦੇ ਕੱਢ ਕੇ ਲਿਆ। ਗਾਗਰ ਕੱਢ ਲਿਆਂਦੀ, ਜਦੋਂ ਚੱਕ ਕੇ ਲਿਆਇਆ ਲੋਹੇ ਦੀ।
ਸੰਤਾਂ ਨੂੰ ਕਹਿੰਦਾ ਲੈ, ਕਹਿੰਦਾ ਤੂੰ ਤਾਂ ਝੂਠਾ ਸੀਗਾ ਹੀ ਸੀਗਾ, ਆ ਤੇਰਾ ਪਾਰਸ ਵੀ ਝੂਠਾ ਹੈ। ਸਾਦਾ ਤੂੰ ਤਾਂ ਝੂਠਾ ਹੀ ਸੀ, ਤੇਰਾ ਪਾਰਸ ਵੀ ਝੂਠਾ ਹੈ, ਆ ਗਾਗਰ ਵੀ ਲੋਹੇ ਦੀ ਪਈ ਹੈ। ਸੰਤ ਕਹਿੰਦੇ ਅੱਛਾ ਭਾਈ ਚਲੋ, ਕਹਿੰਦੇ ਮੈਂ ਤਾਂ ਝੂਠਾ, ਚੱਲ ਪਾਰਸ ਵੀ ਝੂਠਾ ਹੈ, ਹੁਣ ਤੈਨੂੰ ਵਿਖਾਈਏ। ਕਹਿੰਦੇ ਪਾਰਸ ਦੇ ਉੱਤੇ ਨਹੁੰ ਮਾਰ। ਜਦ ਉਹਨੇ ਨਹੁੰ ਮਾਰਿਆ, ਬਰੀਕ ਜਿਹਾ ਕਾਗਜ਼ ਸੀ, ਬੈਟਰੀ 'ਚ ਕਰੰਟ ਹੋਵੇ ਉਹਦੇ ਉੱਤੇ ਇੱਕ ਕਾਗਜ਼ ਕੁਐਟਡ ਕੀਤਾ ਹੁੰਦਾ ਸੈੱਲ ਦੇ ਉੱਤੇ, ਤੁਸੀਂ ਟਰਮੀਨਲ ਲਾ ਦਿਓ, ਜਿੰਨਾ ਚਿਰ ਉਹ ਪਤਲਾ ਜਿਹਾ ਕਾਗਜ਼ ਹੈ ਨਾ, ਉਨਾ ਚਿਰ ਉਹ ਬੈਟਰੀ ਸਟਾਰਟ ਨਹੀਂ ਕਰਦੀ ਉਹਨੂੰ, ਗੱਡੀ ਟਰੈਕਟਰ ਨੂੰ। ਆ ਜਿੰਨਾ ਚਿਰ ਵਿੱਚ ਜਿਹੜਾ ਪੜਦਾ ਪਿਆ ਨਾ ਹਉਮੈ ਵਾਲਾ, ਮੈਂ ਕਰਦਾ, ਮੈਂ ਚੌਧਰੀ ਆ, ਮੈਂ ਕਰੂੰਗਾ, ਓਨਾ ਚਿਰ ਨਾ ਸੇਵਾ ਥਾਏ ਪੈਂਦੀ ਹੈ ਤੇ ਨਾ ਤੇਰੀ ਭਗਤੀ, ਨਾ ਨਾਮ ਜਪਿਆ ਥਾਏ ਪੈਂਦਾ। ਜਦੋਂ ਉਹਨੇ ਲਾਹ ਕੇ ਵਿੱਚੋਂ ਪੜਦਾ ਖੁਰਚ ਕੇ ਨਹੁੰ ਨਾਲ ਗਾਗਰ ਨੂੰ ਲਾਇਆ ਪਾਰਸ, ਗਾਗਰ ਸੋਨੇ ਦੀ ਬਣ ਗਈ। ਸੰਤ ਕਹਿੰਦੇ ਭਲਿਆ ਇਹ ਪਾਰਸ ਉਹੀ ਸੀ, ਇਹ ਸੋਨਾ ਕਿਉਂ ਨਹੀਂ ਬਣਿਆ? ਕਹਿੰਦਾ ਇਹਦੇ ਉੱਤੇ ਕਾਗਜ਼ ਲੱਗਿਆ ਸੀ ਤਾਂ ਨਹੀਂ ਬਣਿਆ, ਇਹਦੇ ਨਾਲ ਟੱਚ ਨਹੀਂ ਹੋਇਆ। ਸੰਤ ਕਹਿੰਦੇ ਬਸ ਤੇਰਾ ਵੀ ਮਨ ਠੰਡਾ ਤਾਂ ਹੀ ਨਹੀਂ ਹੋਇਆ, ਤੂੰ ਵੀ ਜਿੰਨਾ ਚਿਰ ਲੰਗਰਾਂ 'ਚ ਰਿਹਾ, ਭਾਂਡੇ ਮੈਂ ਮਾਂਜਦਾ, ਮੈਂ ਕਰ ਰਿਹਾ, ਮੈਨੂੰ ਵੇਖ ਕੇ ਲੋਕ ਆਉਂਦੇ ਮੈਂ ਚੌਧਰੀ ਹਾਂ। ਆ ਜਿੰਨਾ ਚਿਰ ਤੇਰੇ ਤੇ ਸੇਵਾ ਵਿਚਾਲੇ ਮੈਂ ਦਾ ਪੜਦਾ ਰਿਹਾ, ਓਨਾ ਚਿਰ ਤੇਰੀ ਸੇਵਾ ਥਾਏ ਨਹੀਂ ਪਈ, ਤੂੰ ਮਾਨ ਨਹੀਂ ਛੱਡਿਆ। ਉਸ ਨੂੰ ਪਾਤਸ਼ਾਹ ਕਹਿੰਦੇ ਨੇ ਮਾਨ ਅਭਿਮਾਨ ਵਧੈ ਸੋ ਸੇਵਕ ਨਾਹੇ, ਇਹਦਾ ਵੀ ਤਿਆਗ ਕਰਨਾ ਹੈ। ਹਰ ਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਹੰਕਾਰ ਨੂੰ ਹੀ ਅਭਿਮਾਨ ਕਹਿੰਦੇ ਆ, ਮਾਨ ਕਹਿੰਦੇ ਆ। ਰੱਬ ਨੂੰ ਸਾਰੀਆਂ ਗੱਲਾਂ ਭਾ ਜਾਂਦੀਆਂ, ਇੱਕ ਤੇਰਾ ਮਾਨ ਨਹੀਂ ਭਾਉਂਦਾ।